TODAY NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਘਵੀਰ ਹੈਪੀ। ਬਰਨਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਲੱਗੀ ਜੋ ਕਿ ਪ੍ਰਾਚੀਨ ਮੰਦਿਰ 350 ਸਾਲ ਪੁਰਾਣਾ ਸ਼੍ਰੀ ਹਨੂਮਾਨ ਜੀ ਦਾ ਮੰਦਿਰ ਧਨੌਲਾ ਵਿਖੇ ਸੀ। ਉੱਥੇ ਕੁਝ ਦਿਨ ਪਹਿਲਾਂ ਚੋਰਾਂ ਵੱਲੋਂ ਚੋਰੀ ਕੀਤੀ ਗਈ ਸੀ ਅਤੇ ਲੱਖਾਂ ਰੁਪਏ ਦਾ ਸ਼੍ਰੀ ਹਨੂਮਾਨ ਜੀ ਦਾ ਸ਼ਿੰਗਾਰ ਚੋਰੀ ਕੀਤਾ ਗਿਆ ਸੀ। ਪੁਲਿਸ ਨੂੰ ਉਸ ਵੇਲੇ ਬਹੁਤ ਵੱਡੀ ਸਫਲਤਾ ਹੱਥ ਲੱਗੀ ਕਿਉਂਕਿ ਸੰਗਰੂਰ ਤੋਂ ਕੁਝ ਸੁਨਿਆਰਾ ਅਤੇ ਇੱਕ ਸਲੂਨ ਵਾਲਾ ਵੀ ਕਾਬੂ ਕੀਤਾ ਗਿਆ ਤੇ ਉਹਨਾਂ ਤੋਂ ਚੋਰੀ ਦਾ ਸਾਰਾ ਸਮਾਨ ਬਰਾਮਦ ਕੀਤਾ ਗਿਆ। ਦੇਖਦੇ ਹਾਂ ਅੱਗੇ ਕੀ ਹੈ ਪੂਰਾ ਸਾਰਾ ਮਾਮਲਾ।
ਤੁਸੀਂ ਕਿੰਨਾ ਖੜ੍ਹੇ?
ਜੀ, ਇਹ 11 ਔਰ 12 ਇਸ ਮਹੀਨੇ ਦੀ ਦਰਮਿਆਨੀ ਰਾਤ ਨੂੰ ਧਨੌਲਾ ਥਾਣੇ ਮੇ ਸਾਡਾ ਇੱਕ ਪੁਰਾਣਾ ਹਨੂੰਮਾਨ ਮੰਦਿਰ ਹੈ, ਜਿੱਥੇ ਕਾਫੀ ਲੋਕਾਂ ਦੀ ਸ਼ਰਧਾਲੂ ਜਾਂਦੇ ਨੇ। ਉੱਥੇ ਉਸ ਰਾਤ ਨੂੰ ਚੋਰੀ ਹੋਈ ਸੀਗੀ। ਕੁਝ ਜਵੈਲਰੀ ਤੇ ਸਿਲਵਰ ਤੇ ਗੋਲਡ ਦੇ ਆਈਟਮਸ ਤੇ ਔਰਨਾਮੈਂਟ ਸੀਗੇ, ਉਹਨਾਂ ਨੂੰ ਦੋ ਚੋਰਾਂ ਨੇ ਚੁਰਾ ਲਿਆ ਸੀਗਾ। ਤੇ ਫਿਰ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਸਾਡੇ ਐਸਪੀਡੀ ਸਾਹਿਬ ਰਮਨੀਸ਼ ਚੌਧਰੀ ਜੀ, ਡੀਐਸਪੀਡੀ ਗਮਦੂਰ ਸਿੰਘ ਜੀ, DSP Barnala Satvir Singh, incharge police station Dhanaula Lakhwinder Singh and incharge CIA Baljit Singh ji, ਉਹਨਾਂ ਦੀ ਟੀਮਸ ਨੇ ਦਿਨ ਰਾਤ ਮਿਹਨਤ ਕਰਕੇ ਬੜੀ ਛੇਤੀ ਇਹ ਸਾਰਾ ਦਾ ਸਾਰਾ ਜੋ ਵੀ ਚੋਰੀ ਹੋਈ ਸੀਗੀ, ਉਹਨੂੰ ਟਰੇਸ ਕਰ ਲਿਆ, ਆਈਟਮਸ ਵੀ ਬਰਾਮਦ ਕਰ ਲਏ ਤੇ ਜਿਹੜੇ ਵੀ ਅਕਿਊਜ਼ਡ ਇਹਦੇ ਵਿੱਚ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਕਿ ਦੋ ਮੇਨ ਅਕਿਊਜ਼ਡ ਜਿਹੜੇ ਬਲਕਾਰ ਸਿੰਘ ਤੇ ਗੁਰਸ਼ਰਨ ਸਿੰਘ ਉਰਫ ਗੁਰੀ, ਜੋ ਬਡਰੁੱਖਾ ਪਿੰਡ ਦੇ ਰਹਿਣ ਵਾਲੇ, ਉਹਨਾਂ ਨੇ ਸ਼ਾਮ ਨੂੰ ਜਾ ਕੇ ਉੱਥੇ ਰੈਕੀ ਕੀਤੀ ਸੀਗੀ। ਉਸੇ ਦਿਨ ਰਾਤ ਨੂੰ ਧੁੰਦ ਦਾ ਮੌਸਮ ਦਾ ਫਾਇਦਾ ਉਠਾਉਂਦੇ ਹੋਏ ਇਹ ਐਂਟਰ ਕੀਤਾ ਇਹਨਾਂ ਨੇ ਤੇ ਉੱਥੋਂ ਚੋਰੀ ਕਰਕੇ ਸਮਾਨ ਉੱਥੋਂ ਨਿਕਲ ਗਏ ਸੀਗੇ। ਗਾਂਹ ਇਹਨਾਂ ਨੇ ਕੁਝ ਸਮਾਨ ਰਾਮਫਲ ਉਰਫ ਰਾਜੂ ਹੈਗਾ, ਜੋ ਜਵੈਲਰੀ ਦਾ ਕੰਮ ਕਰਦਾ, ਉਹਨੂੰ ਵੇਚਿਆ ਤੇ ਇੱਕ ਬਾਰਬਰ ਦੀ ਸ਼ਾਪ ਕਰਦਾ ਹੈਗਾ ਗੁਰਸੇਵਕ, ਇਹ ਸੰਗਰੂਰ ਦੇ ਹੀ ਹੈਗੇ, ਉਹਨਾਂ ਨੂੰ ਵੇਚਤਾ ਸੀਗਾ। ਸਾਡੀ ਟੀਮਸ ਨੇ ਜਿੰਨਾ ਵੀ ਚੋਰੀ ਦਾ ਸਮਾਨ ਸੀਗਾ, ਉਹ ਵੀ ਰਿਕਵਰ ਕਰ ਲਿਆ, ਚਾਰੋਂ ਬੰਦਿਆਂ ਨੂੰ ਅਰੈਸਟ ਕਰ ਲਿਆ ਤੇ ਇੱਕ ਮੋਟਰਸਾਈਕਲ ਜਿਹੜਾ ਕਿ ਵਾਰਦਾਤ ਦੇ ਵਿੱਚ ਯੂਜ਼ ਹੋਇਆ ਸੀਗਾ, ਉਹ ਵੀ ਬਰਾਮਦ ਕਰ ਲਿਆ।
ਸਰ ਜੀ,
ਇਹ ਪਹਿਲਾਂ ਤੋਂ ਵੀ ਇਹਨਾਂ ਦੇ ਉੱਤੇ ਹੈਗੇ ਜੀ?
ਹਾਂਜੀ, ਇਹ ਜੋ ਗੁਰਸ਼ਰਨ ਸਿੰਘ ਉਰਫ ਗੁਰੀ ਹੈ, ਉਹਦੇ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਜੋ ਹਾਲ ਕੀ ਘੜੀ ਪਤਾ ਲੱਗੇ ਹੈ। ਸੰਗਰੂਰ ਜ਼ਿਲ੍ਹੇ ਦੇ ਵਿੱਚ ਚੋਰੀ ਐਂਡ ਸਨੈਚਿੰਗ ਵਗੈਰਾ ਦੇ ਹੀ ਪਰਚੇ ਦਰਜ ਨੇ। ਤੇ ਇੱਕ ਜਿਹੜਾ ਗੁਰਸੇਵਕ ਹੈਗਾ, ਜੋ ਬਾਰਬਰ ਦਾ ਕੰਮ ਕਰਦਾ, ਜਿਹਦੇ ਕੋਲੋਂ ਸਾਨੂੰ ਇਹ ਚੋਰੀ ਦਾ ਸਮਾਨ ਬਰਾਮਦ ਹੋਇਆ ਹੈ, ਉਹਦੇ ਤੇ ਵੀ ਇੱਕ ਪਰਚਾ ਦਰਜ ਹੈ।
ਸਰ, ਜੇ ਗੱਲ ਕਰੀਏ ਤਾਂ ਮੁੱਖ ਜੇ ਕਿੰਨੇ ਕਿੰਨੀ ਚੋਰੀ ਸੀ ਇਹ ਤੇ ਕੀ ਕੀ ਚੀਜ਼ ਸੀ ਜਿਹੜੀ ਮੁੱਖ ਤੋਂ ਚੋਰੀ ਹੋਈ ਸੀ?
ਜੀ, ਉੱਥੋਂ ਕੁਝ ਛਤਰ ਸੀਗੇ, 8-9 ਸਿਲਵਰ ਦੇ, ਚਾਂਦੀ ਦੇ ਛਤਰ ਸੀਗੇ, ਇੱਕ ਖੜਾਵਾਂ ਸੀਗੀ ਤੇ ਗਦਾ ਤੇ ਕੁਝ ਉਹਨਾਂ ਦੇ ਸੋਨੇ ਦੇ ਨੇਤਰ ਤੇ ਟੀਕਾ ਸੀਗਾ। ਇਹ ਕੁਝ ਆਈਟਮ ਸੀਗੇ ਜੋ ਉੱਥੋਂ ਇਹਨਾਂ ਨੇ ਚੋਰੀ ਕੀਤੇ ਸੀਗੇ।
ਸਰ, ਕਿੰਨੇ ਕੁ ਦਾ ਚੋਰੀ ਲੱਗਦਾ ਸੀ, ਕਿੰਨੇ ਕੁ ਦਾ ਖਰਚਾ ਸੀ ਇਹ?
ਨਹੀਂ, ਮੈਂ ਤੁਹਾਨੂੰ ਦੱਸਿਆ ਕਿ ਇਹ ਨੀਅਰ ਅਬਾਊਟ ਜੋ ਇਹਨਾਂ ਨੇ ਦੱਸਿਆ ਹੈਗਾ, ਇਸ ਆਈਟਮਸ ਕੇ weight ਮੈਂ ਐਗਜ਼ੈਕਟਲੀ ਨਹੀਂ ਦੱਸ ਸਕਦਾ ਤੁਹਾਨੂੰ, ਬਟ ਇਸਮੇਂ ਮੋਨੇਟਰੀ ਦੇ ਨਾਲ ਨਾਲ ਲੋਕਾਂ ਦੀ ਭਾਵਨਾਵਾਂ ਜੁੜੀ ਹੁੰਦੀ ਹੈ, ਤਾਂ ਉਹਨੂੰ ਰੱਖਦੇ ਹੋਏ ਸਾਡੀ ਟੀਮਸ ਨੇ ਵੀ ਬੜਾ ਇਹਨੂੰ ਸੈਂਸਿਟਿਵਲੀ ਹੈਂਡਲ ਕੀਤਾ। ਬੜੀ ਪ੍ਰਾਇਓਰਟੀ ਦੇ ਨਾਲ ਦਿਨ ਰਾਤ ਲੱਗ ਕੇ ਸਾਡੇ human int and technical intelligence ਦੇ ਥਰੂ ਅਸੀਂ ਇਹਨੂੰ ਟਰੈਕ ਕਰਕੇ ਇਸ ਨੂੰ ਕ੍ਰੈਕ ਕਰ ਲਿਆ ਜੀ।
ਕਿੰਨੇ ਦੋਸ਼ੀ ਫੜੇ ਗਏ ਔਰ ਕਿਹੜੀ ਧਾਰਾ ਦੇ ਐਕਟ ਦੇ ਅਧੀਨ ਜਿਹੜਾ ਮਾਮਲਾ ਦਰਜ?
ਜੀ, ਇਹ 457, 380 ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਸੀਗਾ। ਚਾਰ ਐਕਿਊਜ਼ਡ ਅਸੀਂ ਫੜੇ, ਜਿਹੜਾ ਕਿ ਮੈਂ ਦੱਸਿਆ ਤੁਹਾਨੂੰ, ਗੁਰਸੇਵਕ ਸਿੰਘ ਉਰਫ ਗੁਰੀ ਹੈਗਾ, ਇੱਕ ਬਲਕਾਰ ਸਿੰਘ ਹੈ ਐਂਡ ਰਾਮਫਲ ਤੇ ਇੱਕ ਗੁਰਸੇਵਕ ਗੁਰਸ਼ਰਨ ਸਿੰਘ। ਇਹ ਚਾਰ ਐਕਿਊਜ਼ਡ ਅਸੀਂ ਫੜੇ ਆ।
ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਜੀ?
ਜੀ, ਹੁਣ ਅਸੀਂ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਫਿਰ ਹੋਰ ਡਿਟੇਲ ਦੇ ਵਿੱਚ ਦੇਖਦੇ ਹਾਂ ਹੋਰ ਕੀ ਕੁਝ ਨਿਕਲ ਕੇ ਆਉਂਦਾ।
ਸਰ, ਜਿਹੜੇ ਟੀਮ ਦੇ ਅਫਸਰਸ ਨੇ।